ਬਰਸਾਤੀ ਡਰੇਨ ਬਣਾਉਣ ਨੂੰ ਲੈ ਕੇ ਦੋ ਕਿਸਾਨ ਯੂਨੀਅਨਾਂ ਅੱਜ ਆਪਸ ਦੇ ਵਿੱਚ ਆਮੋ ਸਾਹਮਣੇ ਹੋ ਗਈਆਂ ਖੰਨਾ ਨਵਾਂ ਸ਼ਹਿਰ ਸੜਕ ਜਮ ਕਰ ਦਿੱਤੀ ਗਈ ਜਿਸ ਕਾਰਨ ਲੋਕਾਂ ਨੂੰ ਵੀ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ ਪਹਿਲੇ ਜਥੇਬੰਦੀ ਬੀਕੇਯੂ ਕਾਦਿਆਂ ਦੇ ਹਰਦੀਪ ਸਿੰਘ ਗਿਆਸਪੁਰਾ ਜੋ ਪ੍ਰਧਾਨ ਨੇ ਇਹਦਾ ਕਹਿਣਾ ਸੀ ਕਿ ਪਿੰਡ ਗੜੀ ਤੋਂ ਪਿੰਡ ਟੰਡਿਆ ਤੱਕ ਬਰਸਾਤੀ ਡਰੇਨ ਬਣਾਉਣ ਦਾ ਕੰਮ ਉਹਨਾਂ ਦੇ ਵੱਲੋਂ 8-9 ਸਾਲ ਪਹਿਲਾਂ ਸੰਘਰਸ਼ ਲੜ ਕੇ ਸ਼ੁਰੂ ਕਰਵਾਇਆ ਗਿਆ ਸੀ 2 ਦਿਨ ਪਹਿਲਾਂ ਪ੍ਰਸ਼ਾਸਨ ਦੇ ਵੱਲੋਂ ਟਿੱਕੇ ਸੰਘਰਸ਼ ਤੋਂ ਬਾਅਦ ਬਰਸਾਤੀ ਡਰੇਨ ਉਹਨਾਂ ਦੀ ਸ਼ੁਰੂ ਕਰਵਾਈ ਗਈ ਸੀ ਪਰ ਅੱਜ ਭਾਰਤੀ ਕਿਸਾਨ ਯੂਨੀਅਨ ਲਖੋਵਾਲ ਦੇ ਪਿੰਡ ਜਨਰਲ ਸਕੱਤਰ ਪ੍ਰਵਿੰਦਰ ਸਿੰਘ ਪਾਲ ਮਾਜਰਾ ਦੇ ਵੱਲੋਂ ਸਾਥੀਆਂ ਦੇ ਨਾਲ ਮਿਲ ਕੇ ਡਰੋਨ ਦਾ ਕੰਮ ਰੁਕਵਾ ਦਿੱਤਾ ਗਿਆ ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਧਰਨਾ ਲਗਾਇਆ ਗਿਆ ਉੱਥੇ ਹੀ ਪ੍ਰਵਿੰਦਰ ਸਿੰਘ ਪਾਲ ਮਾਜਰਾ ਨੇ ਦੋਸ਼ਾਂ ਨੂੰ ਨਕਾਰਦਿਆਂ ਕਿਹਾ ਕਿ ਕਿਸਾਨਾਂ ਦੀ ਫਸਲ ਨੂੰ ਬਰਬਾਦ ਕੀਤਾ ਜਾ ਰਿਹਾ ਹੈ ਪਾਲ ਮਾਜਰਾ ਨੇ ਕਿਹਾ ਕਿ ਇਸ ਬਰਸਾਤੀ ਡਰੇਨ ਦੀ ਕਿਸੇ ਕਿਸਾਨ ਨੂੰ ਜ਼ਰੂਰਤ ਨਹੀਂ ਹੈ ਇਹ ਡਰੇਨ ਬਣਾਉਣ ਦਾ ਕੰਮ ਇਸ ਕਰਕੇ ਸ਼ੁਰੂ ਹੋਇਆ ਕਿਉਂਕਿ ਇਹ ਮਾਮਲਾ ਦੋ ਵਿਅਕਤੀਆਂ ਦੀ ਆਪਸੀ ਰੰਜਿਸ਼ ਦਾ ਦੱਸਿਆ ਜਾ ਰਿਹਾ ਹੈ ਸਮਰਾਲਾ ਤਹਿਸੀਲ ਦੇ ਨਾਇਬ ਤਹਿਸੀਲਦਾਰ ਹਰੀਸ਼ ਕੁਮਾਰ ਧਰਨੇ ਵਾਲੀ ਜਗ੍ਹਾ ਤੇ ਪਹੁੰਚੇ ਸਨ ਕਿਸਾਨਾਂ ਨਾਲ ਗੱਲਬਾਤ ਕਰ ਤਰਨਾ 1 ਘੰਟੇ ਤੋਂ ਬਾਅਦ ਖਤਮ ਬੇਸ਼ੱਕ ਕਰਵਾ ਦਿੱਤਾ ਗਿਆ ਪਰ ਕਿਤੇ ਨਾ ਕਿਤੇ ਦੋ ਜਥੇਬੰਦੀਆਂ ਆਮੋ ਸਾਹਮਣੇ ਜ਼ਰੂਰ ਨਜ਼ਰ ਆਈਆਂ ਬਨਰ ਹਰਦੀਪ ਸਿੰਘ ਗਿਆਸਪੁਰਾ ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਆਗੂਆਂ ਜਿਲ੍ਹਾ ਲੁਧਿਆਣਾ ਅੱਜ ਦਾ ਮਾਲ ਆਇਆ ਰੋੜੀਆਮ ਕੀ ਤਵਿਆ ਕੀ ਕਰਾ ਇਹਦਾ ਮੇਨ ਕਾਰਨ ਇਹ ਹੈ ਜੀ ਸਾਡੇ ਇੱਕ ਡਰੇਨ ਜਾਂਦੀ ਆ ਜਿਹੜੀ ਆਪਣੇ ਗੜੀਪਿੰਡ ਊਰਨੇ ਨੇ ਬੰਨੇ ਤੋਂ ਲੈ ਕੇ ਢੰਡਿਆਂ ਦੇ ਸੈਫਨ ਤੱਕ ਜਾਂਦੀ ਆ ਇਹਦੇ ਵਿੱਚ ਗੜੀਪਿੰਡ ਭਰਤ ਵਾਲਾ ਜਲਾਹ ਮਾਜਰਾ ਤੇ ਆਪਣਾ ਢੰਡੇ ਪਿੰਡ ਆਉਂਦੇ ਨੇ ਤੇ ਇਹਨਾਂ ਦੇ ਪਿੰਡਾਂ ਦੇ ਵਿੱਚ ਜਾਂਦੀ ਹੋਈ ਇਹਦੇ ਅਸੀਂ ਕਾਫੀ 8-9 ਸਾਲ ਤੋਂ ਸੰਘਰਸ਼ ਲੜ ਰਹੇ ਆ ਜਿਹੜਾ ਇੱਕ ਸਮੇ ਤੋਂ ਜੀ ਡਰੇਨ ਬੱਤੀ ਸੀ ਜਿਹੜਾ ਹੋਲੀ ਜਾ ਰਹੀ ਹੈ ਕਬਜਾ ਹਟਾਇਆ ਜਾ ਰਿਹਾ ਹੈ ਦੇਖੋ ਇਹ ਦੇਖੋ ਇਹ ਲੋਕਾਂ ਦੀ ਮੰਗ ਸੀਗੀ ਇਹ ਨੇ ਬੰਦ ਕੀਤਾ ਆਇਆ ਤੇ ਕਿਹਾ ਠਾਬਾ ਵਾ ਇੱਥੇ ਨਿਮਾ ਵਾਲਾ ਇਹਨਾਂ ਨੇ ਬਾਥਰੂਮ ਬਣਾ ਲਏ ਨੇ ਨਜਾਇਜ਼ ਇਹਦੇ ਵਿੱਚ ਤੇ ਉਹਦੇ ਨਾਲ ਸਾਡੇ ਇਲਾਕੇ ਦੇ ਵਿੱਚ ਜਦ ਬਾਰਿਸ਼ ਆਉਂਦੀ ਆ ਫਸਲਾਂ ਦਾ ਭਾਰੀ ਨੁਕਸਾਨ ਹੁੰਦਾ ਜਿਹਦਾ ਸਾਨੂੰ ਕੋਈ ਮੁਆਵਜ਼ਾ ਨਹੀਂ ਮਿਲਦਾ ਤੇ ਬੜੇ ਲੰਬੇ ਸੰਘਰਸ਼ ਤੋਂ ਬਾਅਦ ਹੁਣ ਸਾਡੀ ਇਹ ਮੰਗ ਪੂਰੀ ਹੋਈ ਸੀਗੀ ਤੇ ਫਟਾਈ ਸ਼ੁਰੂ ਹੋ ਗਈ ਸੀ ਤੇ ਕੱਲ ਅੱਜ ਆ ਕੇ ਸਵੇਰੇਓ ਇੱਕ ਭਾਰਤੀ ਕਿਸਾਨ ਜੋ ਲਖੋਵਾਲ ਦੇ ਜਨਰਲ ਸਕੱਤਰ ਨੇ ਪਰਮਿੰਦਰ ਸਿੰਘ ਪਾਲ ਮਾਜਰਾ ਉਹਨਾਂ ਨੇ ਕੁਝ ਬੰਦਿਆਂ ਨੂੰ ਲੈ ਕੇ ਇਹ ਆ ਕੇ ਪਟਾਈ ਬੰਦ ਕਰਾਤੀ ਆ ਤੇ ਸਾਨੂੰ ਪਤਾ ਲੱਗਿਆ ਵੀ ਉਹਨਾਂ ਨੇ ਖੁਦ ਇਸ ਡਰੇਨ ਦੇ ਉੱਤੇ ਕਬਜ਼ਾ ਕੀਤਾ ਹੋਇਆ ਜਿੱਥੇ ਕਿ ਇੱਕ ਭਾਰਤੀ ਇੱਕ ਕਿਸਾਨ ਯੂਨੀਅਨ ਦੇ ਨੁਮਾਇੰਦੇ ਨੇ ਉਹ ਉਹਨਾਂ ਨੂੰ ਇਹ ਸੋਵਾ ਨਹੀਂ ਦਿੰਦਾ ਵੀ ਉਹ ਚ ਡਰੇਨ ਦੇ ਉੱਤੇ ਕਬਜ਼ਾ ਕਰਨ ਸਾਡਾ ਨੁਕਸਾਨ ਹੋਣ ਦਾ ਕਿਸਾਨਾਂ ਦਾ ਪਿਛਲੇ ਸਾਲ ਲੋਕਾਂ ਨੇ 66000 ਰੁਪਏ ਦੇ ਕੇ ਦੁਬਾਰਾ ਜੀਰੀ ਲਵਾਉਣੀ ਪਈਗੀ ਪਨੇਰੇ ਨਹੀਂ ਮਿਲੀ ਉਹਨਾਂ ਨੂੰ ਇਹੋ ਜੇ ਕੰਮ ਨਹੀਂ ਕਰਦੇ ਜਾਇਦੇ ਉਹ ਲੋਕਾਂ ਨੂੰ ਲੈ ਕੇ ਉੱਥੇ ਬੈਠੇ ਨੇ ਮੈਂ ਸਰਕਾਰ ਨੂੰ ਦਰਖਾਸਤ ਕਰਦਾ ਐ ਜੇ ਸ਼ਰਾਪਤੀ ਅੰਸਰਾਂ ਦੇ ਉੱਤੇ ਪਰਚਾ ਹੋਣਾ ਚਾਹੀਦਾ ਸਰਕਾਰੀ ਕੰਮ ਦੇ ਵਿੱਚ ਫਿਗਰ ਪਾਉਣ ਦਾ ਤੇ ਜਿਹੜੇ ਇਹਨਾਂ ਨੇ ਇੰਨੇ ਛੇਰ ਜ਼ਮੀਨ ਵਾਈ ਆ ਇਹਨਾਂ ਦੇ ਉੱਤੇ ਇਹਨਾਂ ਦਾ ਬਾਪਜਾ ਲੈਣਾ ਚਾਹੀਦਾ ਇਹਨਾਂ ਤੋਂ ਕਿਸੇ ਅਧਿਕਾਰੀ ਨਾਲ ਤੁਹਾਡੀ ਗੱਲਬਾਤ ਹੋਈ ਆ ਹੁਣ ਸਾਡੇ ਮੇਰੇ ਐਡੀਐਮ ਸਾਹਿਬ ਨਾਲ ਗੱਲ ਹੋਈ ਆ ਉਹਨਾਂ ਨੇ ਮੈਨੂੰ ਭਰੋਸਾ ਦਿੱਤਾ ਆ ਭਈ ਅਸੀਂ ਇਹਨੂੰ ਕੰਮ ਨੂੰ ਦੁਬਾਰਾ ਚਾਲੂ ਕਰਾਵਾਂਗੇ ਜਿਹੜਾ ਤੁਹਾਡਾ ਇਹ ਲਾਭ ਹੋਣੇ ਕਿੰਨੇ ਸਮੇਂ ਤੱਕ ਲੱਗੇ ਦੇਖੋ ਜਦ ਤੱਕ ਸਾਡੇ ਦਾ ਕੋਈ ਅਧਿਕਾਰੀ ਆ ਕੇ ਗੱਲਬਾਤ ਨਹੀਂ ਕਰਦੇ ਜਦ ਤੱਕ ਧਰਨਾ ਚੱਲ ਰਿਹਾ ਤੁਸੀਂ ਕਹਿ ਰਹੇ ਹੋ ਐਸਡੀ ਸਾਹਿਬ ਨੇ ਭਰੋਸਾ ਦਿੱਤਾ ਨਹੀਂ ਨਹੀਂ ਉਹਨਾਂ ਨੇ ਦੱਸਿਆ ਉਹਨਾਂ ਨੂੰ ਦੱਸਿਆ ਵੀ ਕੰਮ ਕਰਾ ਦਾਂਗੇ ਵੀ ਤੁਸੀਂ ਧਰਨਾ ਲਾਓ ਪਰ ਦੇ ਅੱਜ ਤੱਕ ਸਾਡੇ ਕੋ ਇੱਥੇ ਧਰਨੇ ਤੇ ਕੋਈ ਆਉਂਦਾ ਨਹੀਂ ਉਹਨਾਂ ਚਿਰ ਅਸੀਂ ਧਰਨਾ ਬਣਾਉ ਉਸੇ ਤਰ੍ਹਾਂ ਸਾਡਾ ਜਾਰੀ ਦੋ ਇਹਨਾਂ ਜਿਗਰਾ ਕਰਨੀ ਕੀ ਮਸਲਾ ਹੈ ਸਾਵਲਾ ਇਹ ਸਾਡੀ ਟ੍ਰੇਨ ਸੀ ਜਿਹੜੀ 40 ਸਾਲ ਤੋਂ ਬੰਦ ਪਈ ਹੈ ਤੇ ਆਪਾਂ ਨੇ ਇਹਦੀ ਮੈਂਟਰੀ ਮੁੱਤੀ ਕਰਵਾ ਕੇ ਹੀ ਕਬਜ਼ਾ ਲੈ ਲਾ ਲੱਗੀ ਸਾਰੇ ਸਰਪਾਸੇ ਸਾਰਾ ਕੋ ਦਪਣੇ ਨਾਲ ਸੀਗਾ ਤੇ ਦੋ ਦਿਨਾਂ ਜੀਸੀਪੀ ਆਤਿਆ ਰਹੀਆਂ ਅੱਜ ਕੁਝ ਜਿਹੜਾ ਨੀ ਕਿ ਨਾ ਥਾਬੇ ਇੱਕਾ ਥਾਬੇ ਵਾਲੇ ਨੇ ਇਹਨਾਂ ਦੇ ਵਿੱਚ ਜ਼ਮੀਨ ਆਉਂਦੀ ਆ ਉਸ ਦੇ ਹੀ ਨੇ ਉਸ ਦੋ ਘਰ ਦੇ ਵਿੱਚ ਆਉਂਦੇ ਨੇ ਉਹ ਬੰਦੇ ਨੇ ਤੇ ਕੁਝ ਇਹਨਾਂ ਦੇ ਨਾਲ ਨਾ ਪਾੜਵਾਜ ਦੇ ਬੰਦੇ ਰਹੇ ਨੇ ਜਿਹੜੀ ਵਿੱਚ ਜ਼ਮੀਨ ਆਉਂਦੀ ਆ ਇਹਨਾਂ ਦੇ ਜ਼ਮੀਨ ਵਿੱਚ ਆਉਂਦੀ ਆ ਭਾਈ ਉਹ ਕੰਮ ਖੜਨ ਲੱਗ ਪਏ ਉਹਨਾਂ ਨੇ ਅੱਜ ਆ ਕੇ ਕੰਮ ਰੋਕ ਦਿੱਤਾ ਉਹਨਾਂ ਦੀ ਜ਼ਮੀਨ ਆ ਰਹੀ ਆ ਉਹ ਨਜਾਇਜ਼ ਕਾਬਜਿਆ ਕਰ ਰਿਹਾ ਜੀ ਉਹ ਕਹਿੰਦੇ ਸਾਡੀ ਛੁੱਟ ਰਹੀ ਹੈ ਹੈ ਨਜਾਇਜ਼ ਕਾਬਜਿਆ ਦਾ ਕਰਿਆ ਹੈ ਤੇ ਉਹ ਲੋਕਰ ਆਏ ਨੇ ਜਿਹੜੇ ਜਿਨ੍ਹਾਂ ਨੂੰ ਹੁਣ ਛੁੱਟ ਰਿਹਾ ਕਾਬਜਿਆ ਜੀ ਆਜ ਕਾਬਜਿਆ ਕਰਿਆ ਹੁਣ ਕਿਹੜੀ ਕਾਬਜਿਆ ਅੱਧੀ ਮਾਂ ਕਾ ਗਿਆ ਮੈਂ ਕੀ ਖਾਟਾ ਪਾਣੀ ਆਉਣਾ ਪਿਛਲੀ ਵਾਰ ਵੀ ਪਾਣੀ ਆਇਆ ਤਿੰਨ ਵਾਰ ਮੇਰੀ ਥੋੜੀ ਜਿਹੀ ਪਾਣੀ ਆ ਗਿਆ ਸਾਡੀ ਬਦਲ ਮਾਰਦੀ ਹੈ ਪਿਛਲੀ ਵਾਰ ਮੇਰੇ ਦਾਰਾ ਕਿਲੇ ਥਾਣਾ ਦੇ ਮਰਨੇ ਮੈਂ ਦੁਆਰੇ ਵੀਚੇ ਨੇ ਜਿਹੜਾ ਪੱਤਰ ਸੀ ਜਦ ਆ ਕੇ ਮੈਂ ਰੋ ਖਾਤੇ ਆਇਆ ਮੁਰਕੇ ਥਾਣਾ ਦੀ ਵੀ ਉਹ ਕਿਹਤੋਂ ਪਤਾ ਹੈਗਾ ਲੇਟ ਤੱਕ ਮੁਰਕੇ ਉਧਾਰ ਤੇ ਨਿਕਲਦਾ ਆਇਆ ਅਸੀਂ ਮੰਗ ਕਰਦੇ ਆਂ ਵੀ ਜਿਹੜੇ ਬੰਦੇ ਰੋਬ ਦੇ ਨੇ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਐਨਾ ਚਿਰ ਬਾਅਦ ਹੀ ਹੁਣ ਛੱਡਣੀ ਚਾਹੀਦੀ ਹੈ ਜੀ ਇਹਨਾਂ। ਬਾਹੀ ਕਹੀ ਤੱਕ ਕਰਦੇ। ਕੀ ਕੀ ਨਾਮ ਹੈ ਜੀ? ਮੇਰਾ ਨਾਮ ਬਰਮਿੰਦਰ ਸਿੰਘ ਫਾਰਮਚਰ ਚਰਨਸਕੁੱਤਰ ਪੰਜਾਬ ਭਾਰਤੀ ਕਿਸਾਨ ਯੂਨੀਅਨ ਦੇ ਡਕੋਵਾਲ। ਜਿਹੜਾ ਅਜੇ ਧਰਨਾ ਲਾਇਆ ਜੀ ਤੁਸੀਂ ਕਿਸ ਕਿਸ ਕਾਰਨ ਕਰਕੇ ਲਾਇਆ ਜੀ? ਸਾਨੂੰ ਸਵੇਰੇ 8:00 ਵਜੇ ਅੱਜ ਪਤਾ ਲੱਗਿਆ ਵੀ ਇੱਥੇ ਬਹੁਤ ਕਸਾਨਾਂ ਦੀ ਫਸਲ ਪਰਸੋ ਤੋਂ ਪ੍ਰਸ਼ਾਸਨ ਨੇ ਬਰਬਾਦ ਕਰ ਦਿੱਤੀ। ਅੱਜ ਵੀ ਜਦੋਂ ਅਸੀਂ ਆ ਪੰਜ ਮਸ਼ੀਨਾਂ ਰੱਖੀਆਂ ਹੋਈਆਂ ਦੀ। ਧਾਨ ਖੜੇ ਤੇ ਰੈਮੀ ਨਾਲ ਬਰਬਾਦ ਕੀਤੇ ਜਾ ਰਹੇ। ਆ ਕੇ ਅਸੀਂ ਕੰਮ ਰੋਕਿਆ। ਸਰਕਾਰ ਤੋਂ ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਵੀ ਇਹ ਉਹ ਇਹ ਕੀ ਜ਼ਰੂਰਤ ਕੀ ਪੈ ਗਈ ਲੋਕਾਂ ਦੀ ਫਸਲਾਂ ਖਰਾਬ ਕਰਨ ਦੀ। ਜੇ ਚੱਲ ਕੋਈ ਕੰਮ ਕਰਨਾ ਵੀ 6 ਮਹੀਨੇ ਦੀ ਫਸਲ ਖਾਲੀ ਖੇਤ ਖਾਲੀ ਹੋ ਜਾਈ ਜਦ ਕਰ ਲੈ ਜੇ 2 ਮਹੀਨੇ ਪਹਿਲਾਂ ਕਰ ਲੈਂਦੇ। ਹੁਣ ਇੰਨੀ ਕੀ ਐਮਰਜੈਂਸੀ ਪੈ ਗਈ। ਸਾਨੂੰ ਅੱਜ ਤੱਕ ਕਦੇ ਕੋਈ ਪ੍ਰੋਬਲਮ ਨਹੀਂ ਹੈ 40 ਸਾਲ ਤੋਂ ਇਹ ਜਿਹੜਾ ਨੇ ਸੇਮ ਦੇ ਨਾਲੇ ਨੇ ਅੱਗੇ ਸੇਮ ਆਉਂਦੀ ਪਾਣੀ ਉੱਪਰ ਦੀ ਸੇਮ ਆਉਂਦੀ ਉਹਦੇ ਕਰਕੇ ਕੱਢੇ ਹੋਏ ਜੀ 50 ਸਾਲ ਤੋਂ ਤਕਰੀਬਨ ਇਹ ਬੰਦ ਰਹਿਣ ਦੀ ਜ਼ਰੂਰਤ ਨਹੀਂ ਹੁਣ ਜਾਣ ਬੁੱਝ ਕੇ ਨਾਲੇ ਕਿਸੇ ਆਪਸੀ ਗਹਿਵਾਜੀ ਕਰਕੇ ਟੋ ਬੰਦੇ ਦੀ ਆਪਸੀ ਗਹਿਵਾਜੀ ਆ ਤੁਹਾਡੇ ਨਾਲ ਦੇ ਜੱਥੇ ਬੰਦੇ ਆ ਭਾਰਤੀ ਕਿਸਾਨ ਜੂਨ ਲਗਾਦੀਆਂ ਉਹਨਾਂ ਵੱਲੋਂ ਕਿਹਾ ਜਾ ਰਿਹਾ ਕੋਈ ਸਾਡੀ ਕਾਫੀ ਲੰਮੇ ਸਮੇਂ ਤੋਂ ਮੰਗ ਸੀਗੀ ਕਿ ਇਹਨੂੰ ਜਿਹੜੀ ਡਰੇਨ ਆ ਚਲਾਇਆ ਜਾਵੇ ਬੜੇ ਦੁੱਖ ਦੀ ਗੱਲ ਆ ਸਾਡੇ ਉਹ ਵੀਰਾਂ ਨੇ ਜਿਹੜਾ ਵੀ ਲੋਕਾਂ ਦੀਆਂ ਫਸਲਾਂ ਬਚਾਉਣੇ ਨੇ ਜਾਂ ਆਜਾੜਦੀਆਂ ਨੇ ਹੇ ਹੁਣ ਉਹਨਾਂ ਨੇ ਸੋਚਣਾ ਵੀ ਉਹ ਕਿਹੜੇ ਪਾਸੇ ਚੱਲਣਾ ਫਸਲਾਂ ਮੇਰੇ ਹਿਸਾਬ ਨਾਲ ਜਿਹੜੇ ਜੱਥੇਬੰਦੀਆਂ ਨੇ ਉਹ ਕਿਸਾਨਾਂ ਦੀਆਂ ਫਸਲਾਂ ਬਚਾਉਂਦੀ ਨੇ ਜਾਂ ਜ਼ਮੀਨਾਂ ਬਚਾਉਂਦੀਆਂ ਤਾਂ ਜੱਥੇਬੰਦੀਆਂ ਕੰਮਦੀਆਂ ਨੇ ਜੇ ਉਹਨਾਂ ਦਾ ਫਾਰਮੂਲਾ ਜੇ ਇਹ ਹੈ ਵੀ ਫਸਲਾ ਝਾੜ ਕੇ ਜਾਂ ਲੋਕਾਂ ਨੂੰ ਝਾੜ ਕੇ ਜੱਥੇਬੰਦੀਆਂ ਬਣਦੀਆਂ ਨੇ ਤਾਂ ਉਹਨਾਂ ਦੀ ਉਹ ਉਹਨਾਂ ਦੀ ਸੋਚ ਸਾਡੀ ਸੋਚ ਇਹ ਨਹੀਂ ਜੇ ਸਰਕਾਰ ਦੀ ਜਗ੍ਹਾ ਸਰਕਾਰ ਤਾਂ ਛੜਾਊਗੀ ਉਹ ਜੀ ਸਰਕਾਰ ਦੀ ਜਗ੍ਹਾ ਦੀ ਜੇ ਫਸਲ ਬੀਜੀ ਹੋਈ ਹੈ ਜੀ ਸਰਕਾਰ ਦੇ ਇਹ ਤਾਂ ਲੋਕਾਂ ਦੀ ਭਲੇ ਵਾਸਤੇ ਹੈ ਜੀ ਜਿਹੜਾ ਨਾਲਾ ਬਣ ਗਿਆ ਹੈ ਬਿਲਕੁਲ ਕੋਈ ਭਲਾ ਨਹੀਂ ਇਤਨਾ ਖਾਪਟਾ ਪੈਣਗੇ ਭਲੇ ਜੀ ਕੋਈ ਜ਼ਮੀਨ ਦੋ ਹਿੱਸਿਆਂ 'ਚ ਵੰਡੀ ਜਾਊ ਸਾਨੂੰ ਉਧਰ ਉਧਰ ਜਾਣ 'ਚ ਪ੍ਰੋਬਲਮ ਆਊਗੀ ਪਾਣੀ ਦੀ ਪ੍ਰੋਬਲਮ ਦੂਜੇ ਪਾਸੇ ਅਸੀਂ ਕਿਵੇਂ ਸਿੰਜਾਂਗੇ ਉਹ ਤੋਂ ਬਿਨਾਂ ਜਿਹੜੀ ਫੰਦੀ ਵਾਲਦਾਂ ਜੋ ਲੱਗ ਜਾਣੀਆਂ ਆ ਉਹਦੇ ਨਾਲ ਪਾਣੀ ਰੁਕੇਗਾ ਬਰਸਾਤ 'ਚ ਜਦ ਫੜਾਂ ਦਾ ਪਾਣੀ ਵੀ ਜਮਾ ਆਊਗਾ ਸਾਡੇ ਇੱਥੇ ੜਾਂ ਦਾ ਫਸਲਾਂ ਡੁੱਬਣਗੇ ਜਿਹੜੇ ਭਾਰਤੀ ਕਿਸਾਨ ਜਿਹਨੂੰ ਕਾਦਿਆਂ ਦੇ ਪ੍ਰਧਾਨ ਨੇ ਹਰਦੀਪ ਸਿੰਘ ਗਿਆਸਪੁਰਾ ਉਹਨਾਂ ਦਾ ਕਹਿਣਾ ਹੈ ਕਿ ਤੁਹਾਡੇ ਵੀ ਜਗਾ ਇਹਦੇ ਵਿੱਚ ਆ ਰਹੀ ਆ ਬਿਲਕੁਲ ਉਹਨੇ ਸਮੇਂ ਤੋਂ ਵੀ ਉੱਤੇ ਕਬਜ਼ਾ ਕੀਤਾ ਨਹੀਂ ਉਹਦੇ ਕਹਿਣ ਨਾਲ ਕੀ ਹੋਊਗਾ ਉਹ ਲੋਕਾਂ ਨੂੰ ਮੇਰੇ ਬਾਰੇ ਹੀ ਪਤਾ ਕਰਦੀਆਂ ਬਾਰੇ ਹੀ ਪਤਾ ਇਹ ਦੱਸਣ ਦੀ ਲੋੜ ਨਹੀਂ ਹੁੰਦੀ ਕਿਸੇ ਨੂੰ ਵੀ ਕੀ ਕਿ ਉਹ ਥੋੜੀ ਜਗ੍ਹਾ ਆਉਂਦੀ ਹੈ ਜੀ ਵਿੱਚ ਬਿਲਕੁਲ ਨਹੀਂ ਆਉਂਦੀ ਨਹੀਂ ਉਹਨਾਂ ਦਾ ਇਹ ਕਹਿਣਾ ਵਾ ਜਿਹੜੀ ਜਗ੍ਹਾ ਵਾ 40 ਸਾਲ ਤੋਂ ਜਿਹੜੀ ਤੁਸੀਂ ਨਜਾਇਜ਼ ਕਬਜ਼ਾ ਕੀਤਾ ਹੋਇਆ ਇੱਥੇ ਕੀਤਾ ਦੱਸ ਦੇ ਦੱਸ ਦੇ ਕਿੱਥੇ ਕੀਤਾ ਜਿਹੜੀ ਡਰੇਨ ਹੈ ਮੇਰੇ ਖੇਤ ਹੀ ਨਹੀਂ ਮੇਰਾ ਕੋਈ ਸੜਕ ਨਾਲ ਕੋ ਸੜਕ ਦੇ ਨਾਲ ਨਾਲ ਜਾਂਦੀ ਹੈ ਸਾਡੇ ਪਿੰਡੋਂ ਮੇਰਾ ਕੋਈ ਖੇਤ ਸੜਕ ਦੇ ਨਾਲ ਨਹੀਂ ਲੱਗਦਾ ਤੇ ਉਹਨਾਂ ਦੇ ਕਹਿਣ ਨਾਲ ਅਸਲ ਚ ਉੱਥੇ ਚੱਕਰ ਗਈ ਆ ਜਿਹੜਾ ਹਰਦੀਪ ਕਾਦੀ ਹੈ ਇਹਨਾਂ ਦੀ ਆਪ ਚਕਾਇਬਾ ਜੀ ਪਿੰਡ ਚ ਜਿਹੜੀ ਗੜੀ ਪਿੰਡ ਚ ਚਾਚੇ ਭਤੀਜੇ ਦੀ ਲੜਾਈ ਆ ਉਦੇ ਕਰਕੇ ਉਹਨੂੰ ਤੰਗ ਕਰਨ ਦੇ ਮਾਰੇ ਇੱਕ ਦੂਏ ਨੂੰ ਤੰਗ ਕਰਨ ਦੇ ਮਾਰੇ ਆਮ ਸਾਰੇ ਲੋਕਾਂ ਨੂੰ ਬੜੀ ਦਾ ਬੱਕਰਾ ਇਹ ਬਣਾ ਰਹੇ ਨੇ ਉਹ ਤਾਂ ਪ੍ਰਸ਼ਾਸਨ ਕੋਲੋਂ ਵੀ ਮੰਗ ਕਰ ਰਹੇ ਨੇ ਕਿ ਤੁਸੀਂ ਜਿਹੜਾ ਸਰਕਾਰੀ ਕੰਮ ਉਹਦੇ ਵਿੱਚ ਵਿਘਨ ਪਾਇਆ ਵੀ ਉਹਦੇ ਕਰਵਾਏ ਕੀਤੀ ਜਾਵੇ ਉਹਨਾਂ ਨੇ ਕਹਿਣ ਦਾ ਕੀ ਹੋ ਜਾਊਗਾ ਜਿਹੜੇ ਸੜਕਾਂ ਰੋਜ਼ ਰੋਕਦੇ ਨੇ ਬਿਨਾਂ ਕਿਸੇ ਕਾਰਨ ਤੋਂ ਕਾਰਵਾਈ ਤਾਂ ਹੋਰਾਂ ਦੇ ਹੋਣੀ ਚਾਹੀਦੀ ਆ ਬਿਨਾਂ ਕਿਸੇ ਕਾਰਨ ਤੋਂ ਸੜਕਾਂ ਰੋਕਦੇ ਨੇ ਕਾਰਵਾਈ ਤਾਂ ਉਹਨਾਂ ਦੇ ਬਣਦੇ ਸੜਕਾਂ ਤੇ ਕਾਹਦੀ ਅਸੀਂ ਤਾਂ ਆਪਣੇ ਫਸਲਾਂ ਬਚਾਉਣ ਦੇ ਗੱਲ ਕੀਤੀ ਆ ਫਸਲਾਂ ਬਚਾਈਆਂ ਨੇ ਫਸਲ ਚੋਣਾ ਦੇ ਕਹਿਣ ਦਾ ਸਾਨੂੰ ਕੋਈ ਫਰਕ ਨਹੀਂ ਪੈਂਦਾ ਜੇ ਉਹ ਕਹਿਣਗੇ ਕਿ ਨਾ ਜਿਹੜੀ ਗੱਲ ਸੱਚ ਆ ਉਹਦੇ ਅਸੀਂ ਕਹਾਂਗੇ ਡਟ ਕੇ ਲੜਾਈ ਲੜਾਂਗੇ ਬਿਲਕੁਲ ਨਹੀਂ ਰੋਕਾਂ ਦਾ ਨੁਕਸਾਨ ਹੋਣ ਬੰਦੇ ਜੇ ਉਹਨਾਂ ਦੀ ਕੋਈ ਆਪਸੀ ਪਾਰਟੀ ਬਾਜੀ ਉਹ ਉਹਨਾਂ ਲੋਕਾਂ ਨਾਲ ਨਿਪਟਣ ਜਿਹਨਾਂ ਨਾਲ ਲੜਾਈ ਆ ਉਹਨਾਂ ਪਿੱਛੇ ਲੋਕਾਂ ਨੂੰ ਕਿਉਂ ਭਰੀ ਸਾਰੇ ਪ੍ਰਸ਼ਾਸਨ ਨੂੰ ਹੀ ਪਤਾ ਵੀ ਉਹਨਾਂ ਦਾ ਕੀ ਰੌਲਾ ਪ੍ਰਸ਼ਾਸਨ ਵੀ ਇੱਧੇ ਦਵਾ ਥੱਲੇ ਆ ਕੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਹੁਣ ਜਿਹੜੀ ਡਰੇਨ ਦੀ ਜਗਾ ਆ ਰਹੀ ਆ ਕਿ ਉਹ ਜਿਹੜੇ ਧਾਨ ਵੱਢਣ ਤੋਂ ਬਾਅਦ ਵੀ ਤੁਸੀਂ ਕਹਿ ਰਹੇ ਅਸੀਂ ਕਿਉਂ ਕਹਿੰਦੇ ਅਸੀਂ ਕਿ ਨਹੀਂ ਜਿੱਥੇ ਜ਼ਰੂਰਤ ਨਹੀਂ ਜਿੱਥੇ ਜ਼ਰੂਰਤ ਨਹੀਂ ਉੱਥੇ ਕਿਉਂ ਸਰਕਾਰ ਡਰੇਨ ਕੱਢੂਗੀ ਇੱਕ ਹੋ ਸਕਦਾ ਜੇ ਇੱਥੇ ਜ਼ਰੂਰਤ ਨਹੀਂ ਅਸੀਂ ਕਿਹਨੂੰ ਸਰਕਾਰ ਖੇਤਾਂੋਂ ਤੋਂ ਪੈਸੇ ਲੈ ਕੇ ਰਹੁੰਦੇ ਦੇ ਵਿਚ ਇਹਨਾਂ ਦੀ ਜਗ੍ਹਾ ਜਿਹਨੂੰ ਤੋਂ ਪਹਿਲਾਂ ਲਈ ਆ ਲਈ ਵੀ ਉਹਨਾਂ ਲੋਕਾਂ ਤੋਂ ਹੀ ਆ। ਇਹ ਜਰੂਰਤ ਹੈ ਨਹੀਂ ਜੇ 8-10 ਸਕੀਲਾਂ ਚ ਇਕੱਠਾ ਹੋ ਕੇ ਪਾਣੀ ਲੰਘਦਾ। ਜੇ ਉਹਦੇ ਡਰੇਨ ਹੋ ਜੂਗੀ ਤੁਸੀਂ ਮੌਕਾ ਦੇਖੋ ਜਿਹੜੀਆਂ ਬੰਦੀਆਂ ਲੱਗਦੇ ਨੇ ਉਹ ਦੋ ਹਿੱਸਿਆਂ ਚ ਵੰਡੇ ਜਾਣਾ। ਪਾਣੀ ਰੁਕਣ ਲੱਗ ਜਾਣਾ। ਇਧਰ ਤੇ ਖੇਤ ਵਾਲਾ ਦੋਵੇਂ ਪਾਸੇ ਆਪਣਾ ਜਿਹੜਾ ਉਧਰ ਖੇਤ ਉਧਰ ਕੇ ਉਹਨੂੰ ਪਾਣੀ ਕਿਵੇਂ ਦਊਗਾ? ਅਸਲੇ ਸੇਮ ਨਾਲ ਨਾਲ ਜਿਹੜਾ ਦੇਹ ਜੇ ਆਮ ਸੁਗਾ ਹੁੰਦਾ ਜਾਂ ਕੋਈ ਹੋਰ ਹੁੰਦਾ ਉਹ ਇੱਕ ਪਾਸੇ ਸੀ ਕੱਢਦੇ ਨੇ। ਇਹ ਸੇਮ ਵਾਲਾ ਨਾਲ ਇਹ ਗੱਪੇ ਚ ਇਸ ਕਰਕੇ ਕਿੱਡੇ ਵੀ ਸ ਹੁਣ ਸੇਮ ਵਾਲੀ ਕੋਈ ਸਮੱਸਿਆ ਨਹੀਂ ਪਾਣੀ ਤਾਂ ਉਹ ਹੀ ਦੂਰ ਚਲੇ ਗਿਆ ਫਸਲ ਗੱਲ ਇਹ ਹੁਣ ਪ੍ਰਸ਼ਾਸਨ ਨੇ ਉਹਨਾਂ ਨੂੰ ਭਰੋਸਾ ਦਿੱਤਾ ਕਿ ਕੰਮ ਜਲਦੀ ਚਲਾਇਆ ਜਾਊਗਾ ਕੋਈ ਗੱਲ ਦੀ ਪ੍ਰਸ਼ਾਸਨ ਦਵੇ ਭਰੋਸਾ ਗਲਤ ਕੰਮ ਪ੍ਰਸ਼ਾਸਨ ਨੇ ਜੇ ਕਰਨਾ ਕਿਸੇ ਦਵਾਚ ਉਹ ਕਰੇ ਅਸੀਂ ਰੋਕਾਂਗੇ ਐਸੋ ਸਤ ਨਾ ਲੱਗੇ ਕਿ ਅਸੀਂ ਕਿਸਾਨ ਜੀ ਜੀ ਵੱਲੋਂ ਚਿਕਵਾਇਆ ਗਿਆ ਵਾ ਕੀ ਭਰੋਸਾ ਦਿੱਤਾ ਗਿਆ ਤੇ ਕੱਲ ਪ੍ਰਸ਼ਾਸਨ ਨੂੰ ਬੋਲੋ ਜਿਹੜੀ ਜਗੀ ਗੜੀ ਦਾ ਖਾਨਾ ਤੇ ਹੋਰ ਜਿਹੜਾ ਅੱਗੇ ਸਾਈਕਲ ਜਾ ਰਿਹਾ ਉਸ ਬੰਦੇ ਨਿਸ਼ਾਨਦੇਹੀ ਕਰਵਾ ਦਿੱਤੀ ਗਈ ਸੀ ਇੰਟਰਵਿਊ ਸਾਹਿਬ ਵੱਲੋਂ ਸਾਡੋ ਇੱਕ ਵਾਸਤੇ ਆਈ ਸੀ ਕਿ ਉਹਦੇ ਆਧਾਰ ਤੇ ਅਸੀਂ ਨਿਸ਼ਾਨਦੇ ਕਰਵਾਏ ਸੀ ਸਾਡੇ ਕਾਨੋ ਕੋ ਸਹਿਬਾਨ ਪ੍ਰਧਾਨ ਜੀ ਆਪਣਾ ਸਾਡੇ ਮਟਵਾਰੀ ਸਹਿਬਾਨ ਤੇ ਹੋਰ ਮਟਵਾਰੀ ਸਹਿਬਾਨ ਨੇ ਕਲਰ ਕਰ ਦਿੱਤੀ ਸੀ ਤੇ ਹੁਣ ਵੀ ਅੱਜ ਵੀ ਜਿਹੜਾ ਹੈ ਕਾਜੇ ਦੀ ਕਾਰਵਾਈ ਆਫਟਰ ਨਿਸ਼ਾਨਦੇ ਡਿਪਾਰਟਮੈਂਟ ਵੱਲੋਂ ਜਿਹੜੀ ਕੋ ਡਿਪਾਰਟਮੈਂਟ ਵੱਲੋਂ ਕਿੱਥੇ ਜਾ ਰਹੀ ਸੀ ਉਸ ਵੰਤੇ ਕਿਸ ਨੇ ਰੋਕ ਲਗਾਈ ਹੈ ਰੋਕ ਨੂੰ ਰੋਕਿਆ ਉਹਨਾਂ ਨੇ ਤਾਂ ਇਹਨਾਂ ਨੂੰ ਬਨੋ ਦਰਰ ਲਗਾਇਆ ਦਾ ਸੀ ਕਾਜੇ ਦੇ ਰਸ ਤੋਂ ਤੇ ਸਾਡੇ ਵੱਲੋਂ ਇਹਨਾਂ ਨੂੰ ਇਸ ਵਾਸ਼ਣ ਦਗਾ ਕਿ ਜੋ ਵੀ ਕਾਰਵਾਈ ਕੀਤੀ ਜਾਣੀ ਹੈ ਅੱਜ ਤੋਂ ਬੇ ਹਟਾਈ ਜਾਣਾ ਹੋਈ ਕਿ ਜਲਦੀ ਛੁਵਾ ਜਾ ਜਲਦੀ ਛੁਵਾ ਜਾ ਇਹਨਾਂ ਦੇ ਘਣਾਏ ਕਿੰਨਾ ਤੇ ਨਾਲ ਕੰਮ ਕਰਦਾ ਆਇਆ ਲੋਕ ਇੱਕ ਕਾਨੂੰਨੀ ਕਰਦੇ ਉਹਨਾਂ ਦੇ ਅਸੀਂ ਹਲੇ ਇਸ ਵਿਭਾਗ ਡਿਪਾਰਟਮੈਂਟ ਤੋਂ ਰਿਪੋਰਟ ਲੈਣੇ ਆ ਵੀਡੀਓ ਸਾਫ ਤੋਂ ਕੀ ਰਿਪੋਰਟ ਉਹ ਫਿਰ ਦੱਸੋ ਕੱਲ੍ਹ ਤੱਕ ਕੰਮ ਸਟਾਰਟ ਹੋ ਜਾਊਗਾ ਉਹ ਜਲਦੀ ਕਰਤਾ ਜਾਏਗਾ ਕਿ ਮੈਂ ਸੀਨੀਅਰ ਹੋਰ ਨਾਲ ਗੱਲ ਕਰਦਾ ਉਸ ਤੋਂ ਬਾਅਦ ਜੀਆ ਕਰਦਾ